ਤੇ ਮੈਂ ਇੱਥੇ ਪੀਰ ਮਸ਼ੱਲੇ ਰੈਜ਼ੀਡੈਂਟ ਹਾਂ। ਮੈਂ ਇੱਥੇ ਆਮ ਆਮ ਆਦਮੀ ਕਲੀਨਿਕ 'ਚ ਆਇਆ। ਇਹ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਐਕਸਕਲੂਸਿਵਲੀ ਬਹੁਤ ਵਧੀਆ ਹੈ। ਇੱਥੇ ਹਰ ਦਵਾਈ, ਹਰ ਚੀਜ਼, ਹਰ ਫੈਸਿਲਿਟੀ ਬਹੁਤ ਵਧੀਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਹਰ ਚੀਜ਼ ਦਾ ਪੂਰਾ ਧਿਆਨ ਰੱਖਿਆ ਗਿਆ। ਪਲੱਸ ਇੱਥੋਂ ਦੇ ਜਿਹੜੇ ਡਾਕਟਰ ਮਹਿੰਦਰ ਸਿੰਘ ਜੀ ਹੈ, ਵੈਰੀ ਕੋਆਪਰੇਟਿਵ, ਇੰਨੇ ਵਧੀਆ ਅ, ਇਲਾਜ ਕਰਦੇ ਆ ਕਿ ਮਤਲਬ ਪੂਰੀ ਟੂ the point ਦਵਾਈ ਦਿੰਦੇ ਆ ਔਰ ਪੂਰੀ ਇਫੈਕਟਿਵ ਹੈ। ਮੈਂ ਇਹਨੂੰ ਸੱਚਮੁੱਚ ਹੰਡਰਡ ਪਰਸੈਂਟ ਇਹਨੂੰ ਐਪਰੀਸ਼ੀਏਟ ਕਰਦਾ, ਇਹਨੂੰ ਸੈਲਿਊਟ ਕਰਦਾ।
ਜੀ, ਮੇਰਾ ਨਾਮ ਜਸਕਰਨ ਹੈ। ਮੈਂ ਬੇਸਿਕਲੀ ਜਲੰਧਰ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਆਇਆ ਹੋਇਆ ਸੀਗਾ ਪੀਰ ਮਸ਼ਾਲਾ ਦੇ ਵਿੱਚ। ਥੋੜੀ ਤਬੀਅਤ ਖਰਾਬ ਹੋਣ ਦੇ ਕਰਕੇ ਆਪਾਂ ਵਿਜ਼ਿਟ ਕੀਤਾ ਆ ਅ, ਆਮ ਆਦਮੀ ਕਲੀਨਿਕ ਦੇ ਵਿੱਚ। ਥੋੜੀ ਬੀਪੀ ਦੀ ਪ੍ਰੋਬਲਮ ਸੀ ਤੇ ਦਵਾਈਆਂ ਦਾ ਜੋ ਵੀ ਸਾਰਾ ਕੁਝ ਸੀ, ਫ੍ਰੀ ਆਫ ਕੋਸਟ ਦਿੱਤਾ ਗਿਆ ਤੇ ਮੈਨੂੰ ਇਸ ਚੀਜ਼ ਬਾਰੇ ਪਹਿਲੇ ਨਹੀਂ ਪਤਾ ਸੀ ਫ੍ਰੀ ਆਫ ਕੋਸਟ ਹੈ ਤੇ ਮੈਨੂੰ ਇੱਥੇ ਆਣ ਕੇ ਪਤਾ ਲੱਗਾ ਤੇ ਮੈਂ ਬਹੁਤ ਬਹੁਤ thank you ਕਰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਹਰ ਇੱਕ ਸ਼ਹਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਣ ਦਾ ਕੀਤਾ।
ਬਿਲਡਿੰਗ ਦੀ ਜੋ ਸਪੇਸ ਹੈ ਔਰ ਲੋਕੈਲਿਟੀ ਹੈ, ਬਹੁਤ ਵਧੀਆ ਹੈ। ਪਾਰਕਿੰਗ ਸਪੇਸ ਹੈ, ਬੰਦਾ ਈਜ਼ੀਲੀ ਆਉਂਦਾ ਹੈ, ਕੰਫਰਟੇਬਲੀ ਬੈਠਦਾ ਹੈ, ਆਪਣੇ ਹਰ ਚੀਜ਼ ਟੈਬ ਨਾਲ ਕਨੈਕਟਡ ਹੈ। ਇੱਧਰ ਟੈਬ 'ਚ ਆਪਣਾ ਨੰਬਰ ਫੀਡ ਕਰੋ, ਉੱਧਰ ਡਾਕਟਰ ਕੋਲ ਸਾਹਿਬ ਕੋਲ ਚਲ ਜਾਂਦੀ, ਫਿਰ ਡਾਕਟਰ ਸਾਹਿਬ ਉਹਨੂੰ ਕਰਦੇ ਹੈ ਔਰ ਹਰ ਚੀਜ਼ ਸਿਸਟਮੈਟਿਕਲੀ ਹੈ। ਇਹ ਪ੍ਰਾਈਵੇਟ ਹਸਪੀਟਲ ਹੈ, ਸਾਨੂੰ ਲੋਕਾਂ ਨੂੰ ਇੱਕ ਤਰ੍ਹਾਂ ਦਾ ਗ੍ਰੈਬ ਕਰਦੇ ਹੈ, ਫਿਰ ਸਾਨੂੰ ਲੁੱਟਦੇ ਹੈ, ਜਦ ਕਿ ਇੱਥੇ ਸਾਡਾ ਇੱਕ ਨਿੱਕਾ ਪੈਸਾ ਵੀ ਨਹੀਂ ਲੱਗਦਾ, ਸਾਨੂੰ ਪ੍ਰੋਪਰ treatment ਮਿਲਦਾ। I hundred percent appreciate it. ਮੈਂ ਕਹਿੰਦਾ ਜੀ, I salute it, I like it. ਮੈਂ ਇਸ ਉਪਰਾਲੇ ਲਈ ਆਪਣੇ ਸੀਐਮ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਹੰਡਰਡ ਪਰਸੈਂਟ ਉਹਨਾਂ ਨੂੰ ਰੱਬ ਤਰੱਕੀ ਦੇਵੇ, ਉਹਨਾਂ ਦੀ ਸਿਹਤ ਬਖਸ਼ੇ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹਰ ਪਬਲਿਕ ਲਈ, ਸਾਡੇ ਪੰਜਾਬ ਪਬਲਿਕ ਲਈ।